ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇੱਦਾਂ ਦਾ ਅ, ਸਾਡਾ ਸਮਾਨ ਜਿਹੜਾ ਬਾਹਰ ਹੈ, ਔਰ ਜਦੋਂ ਮੈਂ ਅ, ਮੌਕੇ ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਸੀ। ਤੇ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ, ਕੋਈ ਸੰਮਨ ਨਹੀਂ ਹੈ, ਕੋਈ ਸਾਨੂੰ ਅੱਜ ਤੱਕ ਕਦੀ ਕੋਰਟ 'ਚ ਬੁਲਾਇਆ ਨਹੀਂ ਗਿਆ ਇਸ ਮਾਮਲੇ ਦੇ ਵਿੱਚ। ਤੇ ਅੱਜ ਅਗਰ ਉਹ ਲੋਕ ਇਦਾਂ ਜ਼ਬਰਦਸਤੀ ਨਾਲ ਤਾਲੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਸੀ, ਇਹ ਮਾੜੀ ਗੱਲ ਹੈ। ਅਗਰ ਕੋਰਟ ਦਾ ਕੋਈ ਆਰਡਰ ਹੈ ਤੇ ਕਮ ਐਟਲੀਸਟ ਸਾਨੂੰ ਇਨਫੋਰਮ ਕਰ ਦੇਣ। ਕੋਰਟ ਤੋਂ ਉੱਪਰ ਤਾਂ ਕੋਈ ਨਹੀਂ ਹੈ। ਵੀ ਰਿਸਪੈਕਟ ਦਾ ਕੋਰਟ।
ਸਰ, ਪੁਲਿਸ ਆਈ ਸੀ ਨਾਲ? ਜਦੋਂ ਉਹ ਆਈ ਸੀ ਨਾਲ, ਪੁਲਿਸ ਨੂੰ ਇਤਲਾਹ ਦਿੱਤੀ ਗਈ?
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ। ਆ ਜਿਹੜੀ ਲੋਕਲ ਪੁਲਿਸ ਹੈ, ਮੈਂ ਜਦੋਂ ਕੋਤਵਾਲੀ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਤੁਹਾਡੀ ਨੌਲੇਜ 'ਚ ਹੈ ਵੀ ਕੋਈ ਕੋਰਟ ਕੇਸ ਚੱਲਦਾ ਪਿਆ?
No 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 not at all. ਸਾਡੇ ਆ ਯੂਥ ਦੇ ਪ੍ਰਧਾਨ ਨੇ ਆ ਹੈਪੀ। ਹਾਂਜੀ ਹਾਂਜੀ, ਹੈਪੀ ਬੁਲਾਓ, ਹੈਪੀ ਲਾਲੀ। ਉਹਨਾਂ ਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਸਾਡੇ ਦਿਹਾਤੀ ਦੇ ਪ੍ਰਧਾਨ ਨੂੰ ਕੁਝ ਨਹੀਂ ਪਤਾ, ਸਾਡੀ ਮਹਿਲਾ ਕਾਂਗਰਸ ਨੂੰ ਕੁਝ ਨਹੀਂ ਪਤਾ।
ਉਹ ਕਹਿੰਦੇ ਨੇ ਕਿ ਅਸੀਂ ਕੋਰਟ ਕੇਸ ਜਿੱਤੇ ਆ, ਅਸੀਂ ਤਾਂ ਕਰਕੇ ਕਹਿੰਦੇ ਸਮਾਨ ਵੀ ਅਸੀਂ ਤਾਂ ਕਰਕੇ ਬਾਹਰ ਕੱਢਿਆ ਹੈ।
ਉਹਨਾਂ ਨੇ ਆਰਡਰ ਦਿਖਾਏ, ਕਹਿੰਦੇ
ਅ, ਦੋਸਤ, ਕੋਈ ਕੇਸ ਚੱਲਦਾ ਹੁੰਦਾ, ਕੋਈ ਜਿੱਤਦਾ, ਕੋਈ ਹਾਰਦਾ ਹੈ। ਦੋ ਲੋਕਾਂ ਦਾ ਪਤਾ ਹੁੰਦਾ ਨਾ, ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਇੰਨੇ ਯਾਰ ਪਾਗਲ ਥੋੜੀ ਆ, ਇੰਨੇ ਬੇਵਕੂਫ ਥੋੜੀ ਆ ਕਿ ਕੋਰਟ 'ਚ ਕੇਸ ਚੱਲ ਰਿਹਾ, ਅਸੀਂ ਹਾਰ ਰਹੇ ਹਾਂ, ਜਿੱਤ ਰਹੇ ਹਾਂ, ਸਾਨੂੰ ਪਤਾ ਹੀ ਨਾ ਹੋਵੇ।
ਤੇ ਇੱਕ
ਕੋਈ ਸੰਮਨ ਵਗੈਰਾ ਇਸ਼ੂ ਹੋਏ?
ਨਾ, ਨੈਵਰ।
ਉਹ ਕਹਿ ਰਹੇ ਨੇ ਆ ਕੇ ਲਾਏ ਸੀਗੇ, ਉਹ ਤਾਲੇ ਫਿਰ ਜਿਹੜੇ ਕਾਂਗਰਸ ਪਾਰਟੀ ਵੱਲੋਂ ਤੋੜੇ ਗਏ ਆ, ਤਾਲੇ ਜਿਹੜੇ ਲੱਗੇ।
We never received ਕਦੀ- ਕੋਈ ਕਾਂਗਰਸ ਪਾਰਟੀ ਨੇ ਤਾਲੇ ਨਹੀਂ ਤੋੜੇ। ਅ, ਮੈਂ ਜਦੋਂ ਇੱਥੇ ਆਇਆ ਉਦੋਂ ਆ ਸਾਰਾ ਅ, ਰੋਡ ਜਿੱਦਾਂ ਹੈ ਇਦਾਂ ਹੀ ਨਜ਼ਰ ਆਈ ਹੈ ਤੇ ਇਦਾਂ ਹੀ ਇਹ ਦਰਵਾਜ਼ੇ ਨਜ਼ਰ ਆਏ।
ਸਮਾਨ ਜਿਹੜਾ ਸੀ ਉਹ ਕਿੱਥੇ ਗਿਆ, ਜਿਹੜਾ ਅੰਦਰ ਸਮਾਨ ਪਿਆ ਸੀ ਕਾਂਗਰਸ ਦਾ?
ਉਹ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਮਾਨ ਕੋਈ ਜ- ਜਿਹੜਾ ਹੈ ਇੱਥੋਂ ਲੈ ਕੇ ਗਏ ਨੇ।
ਤੁਹਾਡੀ ਨੌਲੇਜ ਦੇ ਵਿੱਚ ਹੈ ਕੌਣ ਲੋਕ ਨੇ ਜਿਹੜੇ ਆਏ ਸੀ, ਕੌਣ ਨੇ?
ਕੁਝ ਨਹੀਂ ਪਤਾ ਜੀ। ਅਸੀਂ ਉਹੀ ਤਾਂ ਦੇਖਣ ਆਏ ਆ ਵੀ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡੇ ਨਾਲ ਕੀਤਾ।
ਉਹ ਕਹਿੰਦੇ ਸਾਡਾ ਕਿਰਾਇਆ ਤੱਕ ਨਹੀਂ ਦੇ ਰਹੀ ਸੀ ਕਾਂਗਰਸ।
ਸਰ, ਕਦੀ ਕੋਈ ਇਹੋ ਜੀ ਨਾ ਡਿਮਾਂਡ, ਨਾ ਕੋਈ ਇਹੋ ਜਿਹੀ ਗੱਲ। ਆ ਸਾਡੇ ਯੂਥ ਦੇ ਪ੍ਰਧਾਨ ਨੇ ਲਾਲੀ ਜੀ, ਅ, ਕਦੀ ਇਹਨਾਂ ਦਾ ਆਫਿਸ ਨਾਲ ਦਾ
ਹਾਂ, ਲੀ- ਲਾਲੀ ਜੀ, ਹੈਪੀ ਜੀ,
ਤੁਹਾਡੇ ਨੌਲੇਜ 'ਚ ਹੈ ਕੀ ਹੈ?
ਕੋਈ ਆਪ-
ਯੂਥ ਕਾਂਗਰਸ ਦੇ ਦਫ਼ਤਰ ਤੇ ਵੀ ਤਾਲੇ ਤੋੜੇ ਗਏ ਆ।
ਬਿਲਕੁਲ ਨੌਲੇਜ ਨਹੀਂ ਸੀਗਾ। ਸੋ ਇੱਥੋਂ ਸਾਨੂੰ ਕਾਲ ਆਈ ਹੈ ਵੀ ਇੱਥੇ ਕੋਈ ਗੁੰਡਾਗਰਦੀ ਕਰ ਰਹੇ, ਕੋਈ ਆਪਣੇ ਤਾਲੇ ਲਾ ਰਹੇ ਆ। ਸਾਨੂੰ ਕੋਈ ਕੋਰਟ ਵੱਲੋਂ ਇਤਲਾਹ ਨਹੀਂ, ਕੋਈ ਪੁਲਿਸ ਵੱਲੋਂ ਇਤਲਾਹ ਨਹੀਂ। ਸਾਡਾ ਸਮਾਨ ਸਾਰਾ ਆਫਿਸ ਦਾ, ਫੋਟੋਆਂ, ਆਫਿਸ ਦਾ ਸਮਾਨ ਸਾਰਾ ਇੱਥੋਂ ਚੱਕ ਕੇ ਉਹ ਲੈ ਗਏ ਬਿਨਾਂ ਨੌਲੇਜ ਤੋਂ।
ਤੁਹਾਨੂੰ ਪਤਾ ਹੈ ਕੌਣ ਸੀ ਲੋਕ ਜਿਹੜੇ ਆਏ ਸੀਗੇ?
ਨਹੀਂ, ਹਜੇ ਅਸੀਂ ਆਏ ਹਾਂ, ਦੇਖ ਰਹੇ ਹਾਂ ਕੌਣ ਨੇ, ਕੌਣ ਲੋਕ ਸੀਗੇ, ਔਰ ਇੱਥੋਂ ਅਸੀਂ ਅ, ਆਪਣੀ ਜਾਂਚ ਕਰ ਰਹੇ ਹਾਂ ਔਰ ਪੁਲਿਸ ਵੀ ਆਏ ਨੇ।
ਹੈਪੀ ਜੀ, ਕਿੰਨੀ ਪੁਰਾਣੀ ਬਿਲਡਿੰਗ ਹੈ ਤੇ ਅ, ਕਿ- ਉਹ ਦੱਸਿਆ ਜਾ ਰਿਹਾ ਮਾਲਕ ਜ- ਕੇਸ ਜਿੱਤ ਗਿਆ ਵਾ, ਕੀ ਪੂਰਾ ਮਾਮਲਾ ਹੈ?
ਦੇਖੋ, ਸਾਨੂੰ ਸਾਡੀ ਨੌਲੇਜ ਨਹੀਂ ਕੇਸ ਜਿੱਤ ਗਏ, ਨਾ ਕੋਈ ਸਾਨੂੰ ਸੰਮਣ ਆਏ, ਠੀਕ ਹੈ, ਨਾ ਸਾਨੂੰ ਕੋਰਟ ਵੱਲੋਂ ਕੋਈ ਔ- ਅ, ਅਸੀਂ ਆਰਡਰ ਹੁਣ ਤੱਕ ਦੇਖਿਆ ਤੇ ਨਾ ਅਸੀਂ ਪੁਲਿਸ ਵੱਲੋਂ ਦੇਖਿਆ। ਹੁਣ ਅਸੀਂ ਆਏ ਹਾਂ, ਦੇਖ ਰਹੇ ਹਾਂ ਕੀ ਚੱਲ ਰਿਹਾ ਹੈ। ਇਹ ਗੁੰਡਾਗਰਦੀ ਕੀਤੀ ਗਈ ਹੈ ਕੋਈ ਕੋਰਟ ਵੱਲੋਂ, ਅਸੀਂ ਹੁਣ ਦੇਖ ਰਹੇ ਹਾਂ।
ਕੋਈ ਇਹ ਕਿਰਾਏ ਤੇ ਸੀਗਾ ਸਰ? ਇਹ ਦੱਸਿਆ ਕਿਰਾਏ ਤੇ।
ਕੋਈ ਕਿਰਾਏ ਤੇ ਨਹੀਂ ਸੀ, ਪਾਰਟੀ ਦਾ ਪੁਰਾਣਾ ਆਫਿਸ ਸੀ, ਬਹੁਤ ਪੁਰਾਣਾ, ਪਿਛਲੇ ਲੰਬੇ ਸਮੇਂ ਤੋਂ ਪੁਰਾਣੇ ਸਾਡੇ ਸੀਐਮ ਸਾਰੇ ਇੱਥੇ, ਜ਼ਿਲ੍ਹਾ ਪ੍ਰਧਾਨ ਜਿੰਨੇ ਵੀ ਸੀਗੇ, ਸ਼ਹਿਰੀ ਦਿਹਾਤੀ, ਇੱਥੇ ਹੀ ਸਾਡਾ ਪੁਰਾਣਾ ਆਫਿਸ ਹੈ। ਤੋਂ ਹੁਣ ਅਸੀਂ ਆਏ ਹਾਂ, ਪ੍ਰਧਾਨ ਜੀ ਆਏ ਨੇ, ਜ਼ਿਲ੍ਹਾ ਪ੍ਰਧਾਨ ਵੱਡੀ ਕਾਂਗਰਸ ਤੋਂ, ਤੇ ਪੁਲਿਸ ਵੀ ਇੱਥੇ ਆਈ ਆ, ਉਹਨਾਂ ਦੀ ਵੀ ਨੌਲੇਜ ਨਹੀਂ ਸੀਗਾ। ਅਸੀਂ ਦੇਖਦੇ ਹਾਂ ਹੁਣ ਕੀ ਕਰਦੇ ਹਾਂ।
ਸਰ, ਕੋਰਟ ਕੇਸ ਵੇ ਕਿੱਦਾਂ ਹੈ, ਕਿਹੜਾ?
ਠੀਕ ਹੈ ਜੀ, ਠੀਕ ਹੈ। ਉਹ ਐਵੇਂ ਖਿੱਚੀ ਉਹਨਾਂ ਬਾਰ ਬਾਰ ਸਮਾਂ ਸੇਮ ਸੇਮ।
ਸੋ ਸਾਡੀ ਨੌਲੇਜ 'ਚ ਹਜੇ ਕੁਛ ਨਹੀਂ ਸੀਗਾ। ਅਸੀਂ ਆ ਕੇ ਦੇਖਿਆ ਵੀ ਇੱਥੇ ਤਾਲੇ ਤੋੜ ਕੇ ਨਵੇਂ ਲਾਏ ਗਏ ਆ। ਪੇਂਟ ਦਾ ਕੰਮ, ਜਿੱਥੇ ਜਿੱਥੇ ਸਾਡਾ ਪਾਰਟੀ ਦਾ ਨਾਂ ਲਿਖਿਆ ਉੱਥੇ ਪੇਂਟ ਕਰਤਾ ਇਹਨਾਂ ਨੇ, ਤੇ ਜਿੰਨੀਆਂ ਸਾਡੀਆਂ ਪਾਰਟੀ ਦੇ ਅੰਦਰ ਸਮਾਨ ਸੀਗਾ ਦਫ਼ਤਰ ਦਾ, ਉਹ ਸਾਰਾ ਟੈਂਪੂ ਲੋਡ ਹੋ ਕੇ ਜਾ ਰਿਹਾ ਸੀਗਾ ਸਾਡੀ ਬਿਨਾਂ ਨੌਲੇਜ ਤੋਂ।
ਠੀਕ ਹੈ ਜੀ।
ਇਹ ਨਹੀਂ ਪਤਾ ਲੱਗਿਆ। ਹੁਣ ਅਸੀਂ ਆਏ ਹਾਂ, ਹੁਣ ਦੱਸਦੇ ਹਾਂ ਜੀ, ਦੇਖਦੇ ਹਾਂ, ਪੁਲਿਸ ਤੋਂ ਪੁੱਛ ਕੇ ਦੱਸਦੇ ਹਾਂ।
ਠੀਕ। ਯਾਰ, ਕੋਈ ਕਬਜ਼ਾ ਕਰਨ ਆਏ ਸੀਗੇ ਤੇ ਅ, ਸਮਾਨ ਵੀ ਲੈ ਕੇ ਜਾ ਰਹੇ ਕਾਂਗਰਸ ਭਵਨ ਦਾ।
ਨਹੀਂ, ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਕੋਈ ਆਇਆ ਤੇ ਕੋਰਟ ਦੇ ਪਿਆਦੇ ਆਏ ਆ ਦੋ ਤੇ ਨਾਲ ਕੋਈ ਮਾਲਕ ਆਇਆ ਲੇਡੀ, ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਵੀ ਸਮਾਨ ਇਨਵੈਂਟਰੀ ਦਾ ਹੁੰਦਾ, ਜੋ ਅਕੋਰਡਿੰਗ ਟੂ ਲੀਗਲ ਹੁੰਦਾ ਜੋ ਵੀ ਹੁੰਦਾ, ਉਹ ਲੈ ਕੇ ਚਲੇ ਗਏ ਜੀ। ਬਸ ਅਸੀਂ ਉਹੀ ਵੈਰੀਫਾਈ ਕਰਨ ਆਏ ਹਾਂ। ਹੁਣ ਦੂਜੀ ਪਾਰਟੀ ਆਈ ਹੈ, ਕਹਿੰਦੇ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ। ਜੋ ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕਰ ਲਿਆ। ਉਹਨਾਂ ਕੋਲ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ। ਬਸ ਉਹਨਾਂ ਨੇ ਸਾਨੂੰ ਥਾਣੇ ਇੰਟੀਮੇਟ ਨਹੀਂ ਕੀਤਾ ਸੀਗਾ, ਫੋਰਸ ਨਹੀਂ ਲੈ ਕੇ ਆਏ ਸੀਗੇ ਅਸੀਂ, ਬਸ ਇਹੀ ਆ, ਹੋਰ ਤਾਂ ਕੁਛ ਨਹੀਂ ਜੀ।
ਸਰ, ਹੁਣ ਇਹ ਕਿਹਦੇ ਕਿਸੇ ਵੱਲੋਂ ਕੰਪਲੇਂਟ ਆਈ ਦੋਨੋਂ ਪਾਰਟੀਆਂ ਵੱਲੋਂ?
ਹਾਂਜੀ। ਨਹੀਂ, ਹਜੇ ਕੰਪਲੇਂਟ ਕੋਈ ਨਹੀਂ ਹੈਗੀ ਜੀ। ਇਹ ਦੂਜੀ ਪਾਰਟੀ ਕਹਿ ਰਹੀ ਅਸੀਂ ਕੰਪਲੇਂਟ ਦੇ ਦਾਂਗੇ, ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ। ਦੂਜਿਆਂ ਦੇ ਆਰਡਰ ਹੈ, ਫਿਰ ਉਹ ਲੀਗਲੀ ਹੈ ਜੀ, ਲੀਗਲੀ ਸਟਰੋਂਗ ਆ, ਜੋ ਲੀਗਲੀ ਬਣਦਾ ਉਹ ਸਹੀ ਹੈ ਜੀ।
ਸਰ, ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕੋਈ ਪ੍ਰਾਈਵੇਟ ਬਾਊਂਸਰ ਵੀ ਨਾਲ ਲੈ ਕੇ ਆਂਦੇ ਗਏ ਸੀ।
ਨਹੀਂ ਜੀ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ। ਜੋ ਹੈਗਾ ਸੀਗਾ, ਜੋ ਫੋਟੋਆਂ ਵੀ ਹੈਗੀਆਂ, ਜੋ ਮੈਂ ਦੇਖੀਆਂ, ਕੋਰਟ ਦਾ ਪਿਆਦਾ ਆਇਆ ਸੀਗਾ ਨਾਲ, ਇਨਵੈਂਟਰੀ ਕਰਕੇ ਗਏ ਨੇ ਬਕਾਇਦਾ।
ਸਰ, ਦੂਜੀ ਪਾਰਟੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿੰਨੇ ਸਮੇਂ ਤੋਂ ਇਹ ਕੋਰਟ ਕੇਸ ਚੱਲ ਰਿਹਾ ਸੀ ਔਰ ਆਰਡਰ ਸੀਗੇ ਉਹਨਾਂ ਦੇ ਕੋਲ ਕਿ ਨਹੀਂ ਸੀਗੇ?
ਦੂਜੀ ਪਾਰਟੀ ਨਾਲ ਗੱਲ ਹੋਈ ਹੈ, ਸਾਡੇ ਕੋਲ ਆਰਡਰ ਲੈ ਕੇ ਆ ਰਹੀ ਹੈ। ਕਾਫੀ ਪੁਰਾਣਾ ਕੇਸ ਚੱਲ ਰਿਹਾ ਸੀ। ਹਾਂਜੀ,
ਸਰ, ਕਿੰਨੇ ਲੰਬਾ ਦੱਸਿਆ ਦੱਸਿਆ ਕੋਈ?
ਪੰਦਰਾਂ ਤੋਂ ਵੀਹ ਸਾਲ ਜੋ ਉਹਨਾਂ ਨੇ ਦੱਸਿਆ ਸੀ।
ਠੀਕ ਹੈ, ਧੰਨਵਾਦ।
ਠੀਕ, ਓਕੇ ਜੀ।